ਸਤਿ ਸ੍ਰੀ ਅਕਾਲ ਸਾਰੇ ਦੋਸਤੋ ਕੀ ਹਾਲ ਚਾਲ ਹੈ ਉਮੀਦ ਕਰਦੇ ਆ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ ਯਾ ਯਾ ਅੱਲਾਹ ਅੱਲਾਹ ਕਰਕੇ ਜੰਗ ਬੰਦੀ ਹੋਈ ਦੋਨਾਂ ਮੁਲਕਾਂ ਨੇ ਆਪਸ ਵਿੱਚ ਕੰਪਰੋਮਾਈਜ਼ ਕੀਤਾ ਤੇ ਜਾਨ ਛੁੱਟੀ ਤੇ ਅਸੀਂ ਵੀ ਕਈ ਦਿਨ ਨਹੀਂ ਆਏ ਸਿਰਫ ਇਸ ਵਜ੍ਹਾ ਤੋਂ ਤਾਂ ਕਿ ਸਾਡੇ ਮੂੰਹੋਂ ਕੋਈ ਗਲਤ ਗੱਲ ਨਾ ਨਿਕਲੇ ਕਿਉਂਕਿ ਇੱਧਰ ਵੀ ਪੰਜਾਬੀ ਉੱਧਰ ਵੀ ਪੰਜਾਬੀ ਤੇ ਅਸੀਂ ਝੂਠ ਜਿਹੜਾ ਸੋਸ਼ਲ ਮੀਡੀਆ ਤੇ ਝੂਠ ਪਲਾਇਆ ਜਾਂਦਾ ਅਸੀਂ ਉਹ ਬਿਲਕੁਲ ਸੁਣਿਆ ਤੇ ਅਸੀਂ ਹੈਰਾਨ ਹੁੰਦੇ ਸੀ ਕਿ ਲੋਕ ਇਸ ਤਰ੍ਹਾਂ ਦੇ ਝੂਠ ਬੋਲਦੇ ਨੇ ਲੇਕਿਨ ਉਹ ਕਹਿੰਦੇ ਨੇ ਕਿ ਅੱਲਾ ਅੱਲਾ ਕਰਕੇ ਜਾਨ ਛੁੱਟੀ ਇਹ ਜੰਗ ਤੋਂ ਜੋ ਵੀ ਸੀ ਚਾਹੇ ਜਿਸ ਤਰ੍ਹਾਂ ਵੀ ਹੋ ਰਹੀ ਜਿਸ ਤਰ੍ਹਾਂ ਵੀ ਇਹ ਨੁਕਸਾਨ ਦੋਆ ਪਾਸੇ ਇਨਸਾਨੀਅਤ ਦਾ ਇਨਸਾਨ ਦਾ ਇਨਸਾਨੀਅਤਾਂ ਨੁਕਸਾਨ ਹੋਣਾ ਸੀ ਖਾਸ ਕਰ ਪੰਜਾਬੀਅਤ ਦਾ ਨੁਕਸਾਨ ਹੋਣਾ ਸੀ ਤੇ ਪੰਜਾਬ ਦਾ ਬਹੁਤ بڑا ਨੁਕਸਾਨ ਹੋਣਾ ਸੀ ਅੱਲਾ ਅੱਲਾ ਕਰਕੇ ਜਾਨ ਛੁੱਟੀ ਇਸ ਤੋਂ ਰਿਲੇਟਡ ਕਿ ਜਦੋਂ ਟਰੰਪ ਨੇ ਦੋਨਾਂ ਮੁਲਕਾਂ ਨੂੰ ਸੁਲ੍ਹਾ ਕਰਵਾਈ ਹੈ ਤੇ ਸਵਰਨਟਾ ਜੀ ਦੀ ਇੱਕ ਵੀਡੀਓ ਹੈ ਉਹ ਖਰਾਜ ਤਸੀਨ ਪੇਸ਼ ਕਰ ਰਹੇ ਨੇ कि ਦੋਨਾਂ ਮੁਲਕਾਂ ਨੇ ਆਪਸ ਵਿੱਚ ਕੰਪਰੋਮਾਈਜ਼ ਕਰ ਲਿਆ। ਵੀਡੀਓ ਦਾ ਆਗਾਜ਼ ਕਰਨੇ ਦੋਸਤੋ ਤੁਹਾਨੂੰ ਪਸੰਦ ਆਏਗੀ ਐਂ ਤੇ ਆਪਾਂ ਗੱਲਬਾਤ ਕਰਾਂਗੇ ਦੋਸਤੋ ਇਨਸ਼ਾਅੱਲਾ ਅੱਜ ਤੋਂ ਸਾਡੀਆਂ ਵੀਡੀਓ ਰੈਗੂਲਰ ਆਨ ਕਰਨਗੀਆਂ। ਹੁਣ ਰਾਤ ਦੇ ਵੇਲੇ ਡਰ ਨਹੀਂ ਰਹਿਣਾ। ਹੁਣ ਬਲੈਕਆਊਟ ਨਹੀਂ ਹੋਣਾ। ਗੋਲੇ ਨਹੀਂ ਡਿੱਗਣੇ, ਮਦਾਇਲਾ ਨਹੀਂ ਡਿੱਗਣੀਆਂ, ਅੱਗ ਦੇ ਗੋਲੇ ਆਉਂਦੇ ਧਰਤੀ ਦੇ ਵੱਲ ਦਸਣੇ ਨਹੀਂ ਤੇ ਖੇਤਾਂ ਦੇ ਵਿੱਚ ਟੋਏ ਨਹੀਂ ਪੈਣੇ। ਹੁਣ ਬਲੈਕਆਊਟ ਦਾ ਡਰ ਵੀ ਨਹੀਂ ਐ ਤੇ ਨਾ ਹੀ ਹੁਣ 8 ਵਜੇ ਦੁਕਾਨਾਂ ਬਾਜ਼ਾਰ ਸਭ ਕੁਝ ਬੰਦ ਕਰਦੇ ਹੋ ਤੇ ਨਾ ਹੀ ਲੋਕਾਂ ਨੇ ਮਨਾਂ ਦੇ ਵਿੱਚ ਦਹਿਸ਼ਤ ਰਹਿਣੀ ਆ ਦੋਹਾਂ ਦੇਸ਼ਾਂ ਦੇ ਵੱਲੋਂ ਯਾਨੀ ਕਿ ਭਾਰਤ ਤੇ ਪਾਕਿਸਤਾਨ ਦੇ ਵੱਲੋਂ ਜੰਗ ਖਤਮ ਕਰ ਦਿੱਤੀ ਗਈ ਹੈ ਜੰਗ ਵਾਲੀ ਸਥਿਤੀ ਮੁਕਾ ਦਿੱਤੀ ਗਈ ਹੈ ਇਹ ਮੈਂ ਨਹੀਂ ਕਹਿੰਦਾ ਸਾਰੇ মিডিਆ ਦੇ ਵਿੱਚ ਖਬਰ ਆ ਗਈ ਹੈ ਇਹ ਦੋਹਾਂ ਦੇਸ਼ਾਂ ਦੇ ਵੱਲੋਂ ਗੱਲ ਮੰਨ ਲਈ ਗਈ ਹੈ ਤੇ ਭਾਰਤ ਦੇ ਵਿਦੇਸ਼ ਵਿਭਾਗ ਦੇ ਸਕੱਤਰ ਵਿਕਰਮ ਮਿਸਰੀ ਦੇ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਭਾਈ ਅਸੀਂ ਹੁਣ ਉਹਨਾਂ ਦੇ ਵੱਲੋਂ ਯਾਨੀ ਕਿ ਪਾਕਿਸਤਾਨ ਦੇ ਵੱਲੋਂ ਜਿਹੜੀ ਸਹਿਮਤੀ ਪ੍ਰਗਟਾਈ ਗਈ ਹੈ ਕਿ ਅਸੀਂ ਵੀ ਨਹੀਂ ਜੰਗਬੰਦੀ ਦੀ ਉਲੰਘਣਾ ਕਰਾਂਗੇ ਤੇ ਅਸੀਂ ਵੀ ਭਾਈ ਹੁਣ ਉਹਨਾਂ ਦੇ ਉੱਤੇ ਹਮਲਾ ਨਹੀਂ ਕਰਾਂਗੇ ਦੋਵੇਂ ਦੇਸ਼ ਮੰਨ ਗਏ ਤੇ ਦੁਨੀਆ ਦੇ ਸਰਪੰਚ ਯਾਨੀ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੀਤੀ ਗਈ ਵਿਚੋਲਗੀ ਦੇ ਕਰਕੇ ਦਿੱਤੀ ਗਈ ਸਲਾਹ ਦੇ ਕਰਕੇ ਦਿੱਤੀ ਗਈ ਸਮਝਾਉਣੀ ਦੇ ਕਰਕੇ ਦੋਵਾਂ ਨੂੰ ਮਨਾਉਣ ਦੇ ਕਰਕੇ ਤੇ ਇਹ ਜੰਗ ਹੁਣ ਖਤਮ ਹੋ ਗਈ ਆ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਮੈਂ ਖਾਸ ਕਰਕੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਪੰਜਾਬੀਆਂ ਨੇ ਪੰਜਾਬ ਦੇ ਲੋਕਾਂ ਨੇ ਆਪਦੇ ਤਨ ਮਨ ਦੇ ਉੱਤੇ ਝੱਲਿਆ ਮਨ ਦੇ ਉੱਤੇ ਚੱਲੀ ਦਹਿਸ਼ਤ ਤੇ ਤਨ ਦੇ ਉੱਤੇ ਝੱਲੀਆ ਖੇਚਲ ਮੇਰਾ ਖਿਆਲ ਆ ਵੀ ਸ਼ਬਦਾਂ ਦੇ ਵਿੱਚ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਪਰ ਜਿਹੜੀ ਗੱਲ ਸਾਹਮਣੇ ਆਈ ਹੈ ਡੋਨਲਡ ਟਰੰਪ ਨੇ ਕੀ ਗੱਲ ਕਹੀ ਹੈ ਉਹਨਾਂ ਨੇ ਕਿਹਾ ਜੀ ਕਿ ਰਾਤ ਨੂੰ ਯੂ ایس اے ਦੀ ਅਗਵਾਈ ਵਾਲੀ ਯਾਨੀ ਕਿ ਕੈਰੀਗੋਰੀ ਮੀਡੀਏਟਰ ਦੀ ਭੂਮਿਕਾ ਜਿਹੜੀ ਉਹਦੇ ਵੱਲੋਂ ਜਨਭਾਈ ਗਈ ਹੈ ਉਹਦੇ ਕਰਕੇ ਲੰਮੀ ਗੱਲਬਾਤ ਤੋਂ ਬਾਅਦ ਮੈਨੂੰ ਖੁਸ਼ੀ ਹੋ ਰਹੀ ਹੈ ਟਰੰਪ ਦੇ ਕਹਿਣ ਮੁਤਾਬਕ ਇਸ ਗੱਲ ਦੀ ਕਿ ਭਾਰਤ ਤੇ ਪਾਕਿਸਤਾਨ ਤੁਰੰਤ ਤੇ ਪੂਰੀ ਤਰ੍ਹਾਂ ਹਮਲੇ ਰੋਕਣ ਵਾਸਤੇ ਤਿਆਰ ਹੋ ਗਏ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਦੋਵਾਂ ਦੇਸ਼ਾਂ ਨੂੰ ਕਾਮਨ ਸੈਂਸ ਸਮਝਦਾਰੀ ਨਾਲ ਭਰਿਆ ਫੈਸਲਾ ਲੈਣ ਦੀ ਵਧਾਈ ਦਿੰਦਾ ਹਾਂ ਇਹ ਟਰੰਪ ਨੇ ਗੱਲ ਕਹੀ ਹੈ ਉਹਨਾਂ ਦੇ ਐਕਸ ਅਕਾਊਂਟ ਦੇ ਉੱਤੇ ਜਾ ਕੇ ਇਹ ਤੁਸੀਂ ਪੜ ਸਕਦੇ ਹੋ ਜਿਹੜਾ ਕਿ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਦੂਜੀ ਗੱਲ ਇਹ ਆ ਕਿ ਜਿਹੜੇ ਭਾਰਤ ਦੇ ਵਿਦੇਸ਼ ਵਿਭਾਗ ਦੇ ਸਖਤਰ ਹੈਗੇ ਵਿਕਰਮ ਮਿਸਰੀ ਉਹਨਾਂ ਨੇ ਸ਼ਾਮੀ 6 ਵਜੇ ਇਹ ਗੱਲ ਕਹੀ ਹੈ ਉਹ ਕਹਿੰਦੇ ਵੀ ਸੀਜ਼ਫਾਇਰ ਆਥਣੀ 5 ਵਜੇ ਤੋਂ ਤੁਰੰਤ ਪ੍ਰਭਾਵ ਨਾਲ ਲਾਗੂ ਹੋ ਗਿਆ ਉਹਨਾਂ ਨੇ ਕਿਹਾ ਜੀ ਕਿ ਹੁਣ ਦੋਵੇਂ ਦੇਸ਼ ਜ਼ਮੀਨ ਦੇ ਰਾਹੀ ਸਮੁੰਦਰ ਦੇ ਰਾਹੀ ਤੇ ਆਕਾਸ਼ ਦੇ ਰਾਹੀ ਅਸਮਾਨ ਦੇ ਰਾਹੀ ਇੱਕ ਦੂਜੇ ਦੇ ਉੱਤੇ ਹਮਲਾ ਨਹੀਂ ਕਰਨਗੇ ਭਾਰਤ ਤੇ ਪਾਕਿਸਤਾਨ ਜਿਹੜੇ ਉਹਨਾਂ ਨੇ ਹੁਣ ਯੁੱਧ ਬੰਦ ਕਰ ਦਿੱਤਾ ਪਰ ਅੱਤਵਾਦ ਦੇ ਖਿਲਾਫ ਆਪਣੀ ਲੜਾਈ ਜਾਰੀ ਰਹੂਗੀ ਇਹ ਗੱਲ ਸਾਡੇ ਵੀ ਮਨ ਦੇ ਵਿੱਚ ਆ ਇਹ ਦੁਨੀਆ ਦੇ ਹਰ ਬਿਸ਼ੰਦੇ ਦੇ ਮਨ ਦੇ ਵਿੱਚ ਆ ਕਿ ਅੱਤਵਾਦ ਮੁੱਕਣਾ ਚਾਹੀਦਾ ਤੇ ਅੱਤਵਾਦ ਦੇ ਖਿਲਾਫ ਜੰਗ ਚੱਲਣੀ ਹੀ ਚਾਹੀਦੀ ਆ ਪਰ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਹੋਇਆ ਜਿਵੇਂ-ਜਿਵੇਂ ਹੋਇਆ মিডিਆ ਦੇ ਵਿੱਚ ਤੁਸੀਂ ਵੀ ਦੇਖਿਆ ਅਸੀਂ ਵੀ ਜਾਣਕਾਰੀ ਸਾਂਝੀ ਕੀਤੀ ਆ ਆ ਮੈਂ ਇੱਕ ਦੋ ਜਾਣਕਾਰੀਆਂ ਹੋਰ ਦੇ ਦਿਆਂ ਕਿ ਕਿਸ ਤਰੀਕੇ ਦੇ ਨਾਲ ਸੋਫੀਆ ਕੁਰੇਸ਼ੀ ਨੇ ਜਾਣਕਾਰੀ ਦਿੱਤੀ ਆ ਉਹਨਾਂ ਨੇ ਕਿਹਾ ਜੀ ਕਿ ਉਧਰਲੇ ਪਾਸੋਂ ਯਾਨੀ ਕਿ ਗਵਾਂਡੀ ਦੇਸ਼ ਦੇ ਵੱਲੋਂ ਕੁਝ ਇੱਕ ਗਲਤ ਜਾਣਕਾਰੀਆਂ ਦਿੱਤੀਆਂ ਗਈਆਂ ਉਹਨਾਂ ਨੇ ਕਿਹਾ ਜੀ ਕਿ ਇਹਦੇ ਲਈ ਸ਼ੰਕਾ ਦੀ ਵਰਤੋਂ ਕਰਨੀ ਜ਼ਰੂਰੀ ਆ ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਅਸੀਂ ਭਾਰਤ ਦੇ ਲਈ ਨੁਕਸਾਨ ਬਹੁਤ ਕੀਤਾ ਤੇ ਅਸੀਂ ਜੇਐਫ 17 ਦੇ ਨਾਲ ਸਾਡੇ ਯਾਨੀ ਕਿ ਭਾਰਤ ਦੇ ਐਸ 400 ਤੇ ਬਰਮੂਸ ਮਜ਼ਾਇਲ ਬੇਸ ਨੂੰ ਨੁਕਸਾਨ ਪਹੁੰਚਾ ਦਿੱਤਾ ਇਹ ਬਿਲਕੁਲ ਗਲਤ ਗੱਲ ਆ ਸਾਡੀ 에어ਫੀਲਡ ਸਿਰਸਾ ਜੰਮੂ ਪਠਾਨਕੋਟ ਤੇ ਭੁੱਜਦੇ ਉੱਤੇ ਹਮਲਾ ਕੀਤਾ ਉਹਨਾਂ ਨੇ ਇਹ ਬਿਲਕੁਲ ਗਲਤ ਗੱਲ ਆ ਉਹਨਾਂ ਨੇ ਸਾਡੇ ਉੱਤੇ ਹਮਲੇ ਕੀਤੇ ਅਸੀਂ ਹਮਲਿਆਂ ਦਾ ਮੁਕਾਬਲਾ ਕੀਤਾ ਅਸੀਂ ਉਹਨਾਂ ਦੇ ਹਮਲੇ ناکਾਮ ਕਰ ਦਿੱਤੇ ਇਸ ਕਰਕੇ ਭਾਰਤ ਜਿੰਦਾਬਾਦ ਹੈ ਅਸੀਂ ਭਾਰਤ ਦੇ ਵਚਨਦੇ ਆ ਅਸੀਂ ਭਾਰਤ ਜਿੰਦਾਬਾਦ ਹਮੇਸ਼ਾ ਕਹਾਂਗੇ ਅਸੀਂ ਭਾਰਤ ਹਮੇਸ਼ਾ ਜਿੰਦਾਬਾਦ ਕਹਿੰਦੇ ਰਹਿਣਾ ਤੇ ਕਹਿੰਦੇ ਸਾਂ ਸਾਨੂੰ ਇਸ ਗੱਲ ਦਾ ਪਤਾ ਕਿ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੋਈ ਵੀ ਵਸਦਾ ਹੋਵੇ ਜਿਨੇ ਜਿੱਥੋਂ ਨਹੀਂ ਅੰਨ ਖਾਦਾ ਜਿਹੜਾ ਜਿੱਥੋਂ ਨਹੀਂ ਆਬੋ ਹਵਾ ਦੇ ਵਿੱਚ ਸਾਹ ਲੈਂਦਾ ਉਹਦੀ ਜ਼ਿੰਦਾਬਾਦ ਦੀ ਗੱਲ ਕਰਦਾ ਕਰਨੀ ਵੀ ਚਾਹੀਦੀ ਆ ਪਰ ਖਟਿਆ ਕੀ ਆ ਸੀ ਇਸ جنگ ਦੇ ਮਾਹੌਲ ਦੇ ਵਿੱਚੋਂ ਸਵਾਲ ਇਹ ਆ ਗੁਣਾ ਘਟਾਓ ਕਰਕੇ ਦੇਖੋ ਤੇ ਆਪਣੇ ਸਾਹਮਣੇ ਬਹੁਤ ਕੁਝ ਆ ਜਾਂਦਾ ਕਿ ਅਸੀਂ ਖਟਿਆ ਕੀ ਆ ਇਸ ਮਾਮਲੇ ਦੇ ਵਿੱਚ ਅਸੀਂ ਖਟਿਆ دہشت ਅਸੀਂ ਖਟਿਆ ਇਸ ਵੇਲੇ ਆਰਥਿਕ ਤੌਰ ਦੇ ਉੱਤੇ ਜੋ ਸਾਨੂੰ ਝਟਕਾ ਲੱਗਾ ਉਹ ਮੰਨਿਏ ਨਾ ਮੰਨਿਏ ਉਧਰ ਵੀ ਲੱਗਾ ਇਧਰ ਵੀ ਲੱਗਾ ਅਸੀਂ ਮਨ ਦੇ ਉੱਤੇ ਕਈ ਤਰ੍ਹਾਂ ਦੇ ਵਿਚਾਰ ਚੱਲੇ ਆ ਅਸੀਂ ਉੱਜੜ ਜਾਣ ਦਾ ਡਰ ਚੱਲਿਆ ਅਸੀਂ ਫਿਰ ਇੱਕ ਵਾਰ ਪੰਜਾਬ ਤਬਾਹ ਨਾ ਹੋ ਜੇ ਇਸ ਗੱਲ ਦਾ ਡਰ ਚੱਲਿਆ ਤੇ ਅਸੀਂ ਇੱਕ ਦੂਜੇ ਦੇ ਉੱਤੇ ਸ਼ਬਦਾਂ ਦੇ ਰਾਹੀਂ ਗੋਲੇ ਦਾਗਦੇ ਲੋਕਾਂ ਦੀ ਪੀੜ ਚੱਲੀ ਆ ਖਾਸ ਕਰਕੇ ਮੀਡੀਆ ਦੀ ਪੀੜ ਚੱਲੀ ਆ ਜੋ ਨੈਸ਼ਨਲ ਮੀਡੀਆ ਦਾ ਇੱਕ ਹਿੱਸਾ ਅਸੀਂ ਉਹਦੀ ਪੀੜ ਚੱਲੀ ਆ ਮੈਂ ਅੱਜ ਜਦੋਂ ਇਹ ਸਾਰਾ ਘਟਨਾਕਰਮ ਸਾਹਮਣੇ ਆਇਆ ਜਦੋਂ ਹੁਣ ਇਹ ਗੱਲ ਕਹਿ ਦਿੱਤੀ ਗਈ ਆ ਕਿ ਭਾਈ ਜੰਗ ਬੰਦ ਤੇ ਮੈਂ ਸੋਚ ਰਾਂ ਜੀ ਕਿ ਜ਼ੀ ਨਿਊਜ਼ ਦਾ ਦਫ਼ਤਰ ਲਾਹੌਰ ਦੇ ਵਿੱਚ ਆ ਉਹ ਨਹੀਂ ਉਹਨਾਂ ਨੂੰ ਆਪਣਾ ਦਫ਼ਤਰ ਲਾਹੌਰ ਦੇ ਵਿੱਚ ਬਣਾ ਲੈਣਾ ਚਾਹੀਦਾ ਕਿਉਂਕਿ ਉਹਨਾਂ ਨੇ ਤਾਂ ਖਬਰਾਂ ਇਹ ਚਲਾਈਆਂ ਸੀ ਕਿ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਤੇ ਕਬਜ਼ਾ ਕਰ ਲਿਆ ਗਿਆ ਮੈਂ ਇਹ ਸੋਚ ਰਿਹਾ ਜੀ ਕਿ ਰਿਪਬਲਿਕ ਭਾਰਤ ਦੇ ਵੱਲੋਂ ਤਾਂ ਹੁਣ ਆਪਣਾ ਦਫ਼ਤਰ ਕਰਾਚੀ ਦੇ ਵਿੱਚ ਖੋਲੜਣਾ ਚਾਹੀਦਾ ਕਿਉਂਕਿ ਉਹਨਾਂ ਨੇ ਤਾਂ ਇਹ ਗੱਲ ਕਹੀ ਸੀ ਕਿ ਭਾਈ ਮੁਕੰਮਲ ਸਫਾਇਆ ਹੋ ਗਿਆ ਅਬ ਅਤੰਕਵਾਦ ਕੇ ਸਾਥ-ਸਾਥ ਸਭ ਕੁਝ ਖਤਮ ਹੋ ਗਿਆ ਪਾਕਿਸਤਾਨ ਮੇਂ ਕੁਹਰਾਮ ਮਚ ਗਿਆ ਜਿਹੜੇ ਉਧਰਲੇ ਚੈਨਲਾਂ ਮਲੇ ਆ ਮੇਰੀ ਬੇਨਤੀ ਹੈ ਵੀ ਭਾਈ ਤੁਸ਼ਤਾ ਕਹਨੇ ਸੀ ਵੀ ਭਾਈ ਪਾਕਿਸਤਾਨ ਨੇ ਭਾਰਤ ਨੂੰ ਤਬਾਹ ਕਰ ਦਿੱਤਾ ਤੇ ਭਾਰਤ ਨੂੰ ਕਾਂਬਾ ਛਿੜ ਗਿਆ ਤੁਸੀਂ ਵੀ ਇਹ ਗੱਲਾਂ ਕਰਦੇ ਹੁੰਦੇ ਸੀ ਆਜੋ ਹੁਣ ਤੁਸੀਂ ਦਿੱਲੀ ਦੇ ਵਿੱਚ ਦਫਤਰ ਖੋਲ੍ਹ ਲਓ ਤੁਸੀਂ ਜਿਹੜੀਆਂ ਚਵਲਾਂ ਮਾਰੀਆਂ ਦੋਵੇਂ ਦੇਸ਼ਾਂ ਦੇ ਵੱਖ-ਵੱਖ মিডিਏ ਦੇ ਕਈ ਅੰਗਾਂ ਨੇ ਉਹਦੇ ਕਰਕੇ ਲੋਕਾਂ ਦਾ ਮਨ ਕਿੰਨਾ ਖੱਟਾ ਹੋਇਆ মিডিਏ ਤੋਂ ਕਿਸ ਤਰੀਕੇ ਦੇ ਨਾਲ ਲੋਕ ਉਕਤਾਏ ਆ ਤੇ ਇਹਦੇ ਹਿਸਾਬ ਦੇ ਨਾਲ ਤਾਂ ਭਾਈ ਤੁਹਾਨੂੰ ਇੱਕ ਦੂਜੇ ਦੇ ਦੇਸ਼ ਦੇ ਵਿੱਚ ਹੁਣ ਫਿਰ ਨਹੀਂ ਆ ਗਿਆ ਹੈਗੀ ਆ ਇਧਰ ਲਿਆਂ ਨੂੰ ਉਧਰ ਜਾ ਕੇ ਦਫਤਰ ਖੋਲ੍ਹ ਲੈਣੇ ਚਾਹੀਦੇ ਆ ਉਧਰ ਲਿਆਂ ਨੂੰ ਇਧਰਲੇ ਪਾਸੇ ਆ ਕੇ ਦਫਤਰ ਖੋਲ੍ਹ ਲੈਣੇ ਚਾਹੀਦੇ ਆ ਜਿੰਨਾ ਤੁਸੀਂ ਸੰਗ ਪਾੜਿਆ ਜਿੰਨਾ ਤੁਸੀਂ ਅੜਿੰਗੇ ਆ ਜਿੰਨੀਆਂ ਤੁਸੀਂ ਗੰਦੀਆਂ ਕਰਤੂਤਾਂ ਕੀਤੀਆਂ ਜਿਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਮੈਪ ਨਕਸ਼ੇ ਲੈ ਕੇ ਤੇ ਡੰਡੇ ਦੇ ਨਾਲ ਇਉਂ ਦਿਖਾਉਂਦੇ ਸੀ ਕਿ ਇਹ ਦੇਖੀਏ ਮਜ਼ਾਇਲ ਇਸ طرف ਸ ਗਈ ਔਰ ਇਧਰ ਸ ਗਈ ਔਰ ਇਧਰ ਸ ਗਈ ਔਰ ਇਸ ਤਰੀਕੇ ਸੇ ਗਰ ਜਾਏਗੀ ਤੁਹਾਨੂੰ ਤਾਂ ਕਮਾਂਡਰਾਂ ਤੋਂ ਵੀ ਵੱਧ ਪਤਾ ਤੁਹਾਨੂੰ ਤਾਂ ਇਸ ਵੇਲੇ 소ਫੀਆ ਕੁਰੇਸ਼ੀ ਤੋਂ ਵੀ ਵੱਧ ਪਤਾ ਤੁਹਾਨੂੰ ਵਿਯਮਕਾ ਸਿੰਘ ਤੋਂ ਵੀ ਵੱਧ ਪਤਾ ਤੇ ਇਸ ਕਰਕੇ ਭਾਈ ਮੇਰਾ خیال ਵਿੱਚ ਕੁਝ ਕਹਿਣ ਦੀ ਲੋੜ ਨਹੀਂ ਕਿ ਤੁਹਾਨੂੰ ਇਹ ਪੱਤਰਕਾਰਤਾ ਦਾ ਕੰਮ ਛੱਡ ਕੇ ਜਿਹੜਾ ਤੁਸੀਂ ਸਟੂਡੀਓ ਦੇ ਵਿੱਚ ਵਾਰ ਚਲਾਉਨੇ ਆ ਇਹ ਜਿਹੜੀ ਸਟੂਡੀਓ ਵਾਰ ਤੁਸੀਂ ਲਾਈ ਸੀ ਇਹਦੀ ਥਾਂ ਦੇ ਉੱਤੇ ਤੁਹਾਨੂੰ ਪਰਲੇ ਪਾਰ ਚਲੇ ਜਾਣਾ ਚਾਹੀਦਾ ਉਧਰ ਲਿਆਂ ਨੂੰ ਇਧਰ ਲੈਣਾ ਚਾਹੀਦਾ ਸਾਡੇ ਵਾਲਿਆਂ ਨੂੰ ਉਹ ਸਵਾਲ ਪੁੱਛਣ ਉਹਨਾਂ ਨੂੰ ਅਸੀਂ ਸਵਾਲ ਪੁੱਛ ਗਏ ਤੇ ਤੁਹਾਡੀਆਂ ਗੰਦਗੀਆਂ ਕਰਤੂਤਾ ਜਿਵੇਂ ਉੱਪਰ ਕੇ ਸਾਹਮਣੇ ਆਈਆਂ ਇਸ جنگ ਨੇ ਇੱਕ ਵਾਰ ਫੇਰ ਤੁਹਾਨੂੰ ਨੰਗੇ ਕਰ ਦਿੱਤਾ ਜਿਹੜੇ ਵੱਡੇ ਵੱਡੇ ਟੀਵੀ ਚੈਨਲ ਆ ਉਹ ਇੱਕ ਵਾਰ ਫੇਰ ਨੰਗੇ ਹੋਏ ਆ ਦੂਜੀ ਗੱਲ ਇਹ ਆ ਕਿ ਇਸ جنگ ਦੀ ਪੀੜ ਜਿਹੜੀ ਲੋਕਾਂ ਨੇ ਆਮ ਲੋਕਾਂ ਨੇ ਘਰ ਜਿਹੜੇ ਸਰਹੱਦਾਂ ਦੇ ਵਿੱਚ ਛੱਡਣ ਦੇ ਲਈ ਜਿੰਮੇ ਮਜਬੂਰ ਹੋਏ ਉਹ ਵੀ ਗੱਲ ਜ਼ਰੂਰ ਕਰਨੀ ਬਣਦੀ ਆ ਦੇਖੋ ਰਾਜਨੀਤਿਕ ਲੋਕਾਂ ਨੇ ਹੁਣ ਆ ਮੁੱਦਾ ਖਤਮ ਹੋ ਗਿਆ ਕਿਸੇ ਨੇ ਕਿਹਾ ਜੀ ਅਸੀਂ ਆ ਕਰ ਦਿੱਤਾ ਕਿਸੇ ਨੇ ਕਿਹਾ ਆ ਕਰ ਦਿੱਤਾ ਉਹ ਠੰਗਮ ਠੰਗੀ ਵਾਲਾ ਕੰਮ ਅੱਜ ਤੋਂ ਫੇਰ ਸ਼ੁਰੂ ਹੋ ਜਾਣਾ ਲੀੜੇ ਲੂੜੇ ਪਾੜਨ ਵਾਲਾ ਕੰਮ ਅੱਜ ਤੋਂ ਫੇਰ ਸ਼ੁਰੂ ਹੋ ਜਾਣਾ ਜੋ ਯਕੜਬਾ ਦੁਨੀਆ ਭਰ ਦਾ ਚੱਲਦਾ ਹੁੰਦਾ ਸਿਆਸੀ ਤੌਰ ਦੇ ਉੱਤੇ ਉਹ ਅੱਜ ਤੋਂ ਫੇਰ ਸ਼ੁਰੂ ਹੋ ਜਾਣਾ ਪਰ ਜਿਹੜੇ ਉਹਨਾਂ ਨੇ ਜਜ਼ਬਾਤ ਦੀਆਂ ਦੋ ਤਿੰਨ ਕਹਾਣੀਆਂ ਮੈਂ ਆਪਣੇ ਨਾਲ ਸਾਂਝੀਆਂ ਕਰ ਦਿਆ ਬਜ਼ੁਰਗਾਂ ਨੇ ਇਹ ਗੱਲ ਕਹੀ ਕਹਿੰਦੇ ਜੀ ਅਸੀਂ 65 ਦੀ ਜੰਗ ਵੀ ਝੱਲੀ 70 ਦੀ ਜੰਗ ਵੀ ਝੱਲੀ ਮਰ ਜਾਵਾਂਗੇ ਪਰ ਅਸੀਂ ਨਹੀਂ ਜਾਵਾਂਗੇ ਇੱਥੋਂ ਉਹਨਾਂ ਦੇ ਜਜ਼ਬਾਤ ਦੇਖੋ ਉਹ ਸਟੂਡੀਓ ਦੇ ਵਿੱਚ ਬੈਠ ਕੇ ਗੱਲ ਨਹੀਂ ਕਰਦੇ ਉਹ ਸੱਚੀ ਮੁੱਚੀ ਗੱਲ ਕਰ ਰਹੇ ਆ ਇੱਕ ਬਜ਼ੁਰਗ ਨੇ ਇਹ ਗੱਲ ਕਹੀ ਕਹਿੰਦੇ ਜੀ ਫੌਜ ਦਾ ਸਾਥ ਦੇਵਾਂਗੇ ਇਹ ਸਾਡੇ ਲਈ ਲੜਦੇ ਮਰ ਜਾਣਗੇ ਯਾਰ ਮਰਨਾ ਤਾਂ ਹੈ ਹੀ 175 75 ਸਾਲ ਦੇ ਹੋਏ ਪਏ ਆ 80 80 ਸਾਲ ਦੇ ਹੋਏ ਪਏ ਆ ਫੌਜ ਦੇ ਨਾਲ ਖੜੇ ਆ ਇਹਨੂੰ ਜਜ਼ਬਾ ਕਹਿੰਦੇ ਆ ਇਹ ਉਹੋ ਜੀ ਵਰਦੀ ਪਾ ਕੇ ਨਹੀਂ ਆਉਂਦੇ ਜਿਹੋ ਜਾਂ ਮਾਹੌਲ ਚੱਲਦਾ ਹੋਵੇ ਇਹਨਾਂ ਦੇ ਜਜ਼ਬਾਤ ਨਹੀਂ ਕਿਦਰ ਕਰਨੀ ਬਣਦੇ ਆ ਗੁਰਦਾਸਪੁਰ ਦੇ ਇੱਕ ਪਿੰਡ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਗਏ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਬੜਾ ਸੂਝਵਾਨਤਾ ਵਾਲਾ ਫੈਸਲਾ ਲਿਆ ਉਹ ਕਹਿੰਦੇ ਜੀ ਕਿ ਜਿਹੜੇ ਸਰਹੱਦੀ ਖੇਤਰ ਦੇ ਪਿੰਡ ਆ ਜਿੱਥੇ ਕਿ ਇਸ ਵੇਲੇ ਮਾਹੌਲ ਖਰਾਬ ਹੋ ਸਕਦਾ ਉਥੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਚੱਕ ਕੇ ਸੁਰੱਖਿਤ ਥਾਂ ਵੱਲ ਸਤਕਾਰ ਸਹਿਤ ਲਿਆਂਦੇ ਜਾਣਗੇ ਕਿਉਂਕਿ ਪਤਾ ਕੋਈ ਨਹੀਂ ਕਿ ਕਦੇ ਗੋੜਾ ਕਦੋਂ ਡਿੱਗੇ ਪਤਾ ਕੋਈ ਨਹੀਂ ਕਿ ਉਥੇ ਰਾਕਟ ਕਦੋਂ ਆਵੇ ਪਤਾ ਕੋਈ ਨਹੀਂ ਉਥੇ ਕਿਹੜੀ ਵੇਲੇ ਡਰੋਨ ਆ ਜਾਵੇ ਪਤਾ ਕੋਈ ਨਹੀਂ ਮਜ਼ਾਹਿਲ ਕਦੋਂ ਡਿੱਗੇ ਆਪਾਂ ਬੇਅਦਬੀ ਥੋੜੀ ਕਰਾਉਣੀ ਆ ਸ਼ਰੋਮਣੀ ਕਮੇਟੀ ਦੇ ਮੈਂਬਰ ਇੱਕ ਪਿੰਡ ਦੇ ਵਿੱਚ ਚਲੇ ਗਏ ਗੁਰਦਾਸਪੁਰ ਦੇ ਇੱਕ ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਨੇ ਕਿਹਾ ਜੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਨਹੀਂ ਚੱਕਣ ਦੇਣਾ ਉਹ ਕਹਿੰਦੇ ਜੀ ਅਸੀਂ ਚੱਕਣ ਨਹੀਂ ਦੇਣਾ ਜਾਨ ਦੇ ਦੇਾਂਗੇ ਰਾਖੀ ਕਰਾਂਗੇ ਐਉਂ ਨਹੀਂ ਜਾਣ ਦੇਣਾ ਮੈਂ ਭਾਵਕ ਹੋ ਗਿਆ ਇਸ ਗੱਲ ਦੇ ਉੱਤੇ ਮੈਂ ਕਿਹਾ ਯਾਰ ਵੀ ਦੇਖੋ ਟੈਕਨੀਕਲ ਤੌਰ ਦੇ ਉੱਤੇ ਗਲਤ ਆ ਪਰ ਜਜ਼ਬਾਤੀ ਤੌਰ ਦੇ ਉੱਤੇ ਪੰਜਾਬੀ ਕਿਵੇਂ ਗੱਲ ਇਹ ਆ ਕਿਉਂਕਿ ਗੋਲੇ ਨੇ ਥੋੜੀ ਦੇਖਣਾ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਪਿਆ ਇੱਥੇ ਗੀਤਾ ਪਈ ਆ ਇੱਥੇ ਬਾਈਬਲ ਪਈ ਆ ਇੱਥੇ ਕੋਈ ਹੋਰ ਚੀਜ਼ ਪਈ ਆ ਉਹਨੇ ਤਾਂ ਆਪਦੀ ਮਾਰ ਕਰਨੀ ਆ ਪਰ ਸਾਡੀ ਪੰਜਾਬੀ ਤੇ ਅਸੀਂ ਪੰਜਾਬੀ ਗੁਰੂ ਦੇ ਨਾਲ ਕਿਸ ਤਰੀਕੇ ਦੇ ਨਾਲ ਜੋੜ ਮਿਲ ਰੱਖਦੇ ਆ ਗੁਰੂ ਦੇ ਨਾਲ ਕਿਵੇਂ ਜੁੜੇ ਆ ਜਜ਼ਬਾਤੀ ਤੌਰ ਦੇ ਉੱਤੇ ਇਹਦਾ ਪ੍ਰਗਟਾਵਾ ਵੀ ਹੋਇਆ ਇਸ ਥਾਂ ਤੇ ਇਸ ਗਰ ਦੇ ਮਾਹੌਲ ਦੇ ਵਿੱਚ ਕਈ ਲੋਕਾਂ ਨੇ ਕਰਤੂਤਾ ਵੀ ਕੀਤੀਆਂ ਗੰਦ ਵੀ ਪਾਇਆ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਐਡਵਾਈਜ਼ਰੀਆਂ ਵੀ ਜਾਰੀ ਕੀਤੀਆਂ ਉਹਨਾਂ ਦੀਆਂ ਗੰਧੀਆਂ ਹਰਕਤਾਂ ਦੇ ਬਾਰੇ ਵੀ ਆਪਾਂ ਸਾਰੇ ਜਾਣਦੇ ਆ ਕੁਝ ਕੁ ਲੋਕਾਂ ਨੇ ਇੱਕ ਹੋਰ ਗੱਲ ਆ ਪਾਕਿਸਤਾਨ ਦੇ ਵੱਲ ਸਮੇਂ-ਸਮੇਂ ਦੇ ਉੱਤੇ ਕੋਈ ਪੰਜਾਬੀ ਕਾਨਫਰੰਸ ਦੇ ਵਿੱਚ ਗਿਆ ਕੋਈ ਕਿਸ ਰੂਪ ਦੇ ਵਿੱਚ ਗਿਆ ਕੋਈ ਕਿਸੇ ਕੰਮ ਕਰਕੇ ਗਿਆ ਉਧਰਲੇ ਲੋਕ ਜਿਹੜੇ ਆਮ ਲੋਕ ਆ ਜਿਹੜੇ ਉਹ ਮੁਹੱਬਤੀ ਲੋਕ ਆ ਮੈਂ ਅੱਜ ਵੀ ਇਹ ਗੱਲ ਕਹਿਣਾ ਉਧਰਲੇ ਲੋਕਾਂ ਨੇ ਗੋਲੇ ਨਹੀਂ ਸੁੱਟੇ ਇਹ ਦੇਸ਼ਾਂ ਦੀ ਗੱਲ ਆ ਉਧਰਲੇ ਲੋਕ ਵੀ ਮੁਹਬਤੀ ਆ ਬਹੁਤ ਸਾਰੇ ਤੇ ਇਧਰਲੇ ਲੋਕ ਵੀ ਮੁਹਬਤੀ ਆ ਬਹੁਤ ਸਾਰੇ ਪਰ ਜਿਹੜੇ ਉਧਰਲੇ ਲੋਕਾਂ ਨੂੰ ਜੱਫੀਆਂ ਪਾ ਕੇ ਮਿਲੇ ਉਹਨਾਂ ਨੇ ਪੁਰਾਣੀਆਂ ਵੀਡੀਓ ਕੱਢ ਕੱਢ ਕੇ ਸੋਸ਼ਲ ਮੀਡੀਆ ਤੇ ਪਾਈਆਂ ਅਖੇ ਜੀ ਉਧਰੋਂ ਗੋਲੇ ਸੁੱਟਦੇ ਇਧਰ ਜੱਫੀਆਂ ਪੈਂਦੀਆਂ ਇਹਨਾਂ ਨੂੰ ਗਵਾਂਢੀ ਨਹੀਂ ਪੁੱਛਦੇ ਇਹਨਾਂ ਨੂੰ ਕੋਈ ਨਹੀਂ ਪੁੱਛਦਾ ਇਹਨਾਂ ਨੇ ਇਸ ਮੌਕੇ ਦਾ ਇਸ ਤਰੀਕੇ ਨਾਲ ਫਾਇਦਾ ਚੁੱਕਿਆ ਵੀ ਪਾਈ ਆ ਦੇਖੋ ਤੁਸੀਂ ਜੱਫੀਆਂ ਪਾਉਂਦੇ ਆ ਇਧਰੋਂ ਗੋਲੇ ਚੱਲਦੇ ਆ ਗੋਲੇ ਉਹਨਾਂ ਨੇ ਆਮ ਲੋਕਾਂ ਨੇ ਥੋੜੀ ਚਲਾਏ ਆ ਉਹ ਤਾਂ ਆਪ ਮੋਟਰਸਾਈਕਲ ਤੇ ਆ ਉਹ ਤਾਂ ਆਪ ਸਧਾਰਨ ਘਰ ਦੇ ਵਿੱਚ ਰਹਿੰਦੇ ਆ ਉਹ ਚਾਹੁੰਦੇ ਆ ਜੀ ਕਿ ਗੋਲੇ ਇਧਰੋਂ ਵੀ ਨਾ ਚੱਲਣ ਉਧਰੋਂ ਵੀ ਨਾ ਚੱਲਣ ਅੱਤਵਾਦਾਂ ਖਤਮਾ ਉਧਰ ਵੀ ਹੋਵੇ ਹਰ ਥਾਂ ਤੇ ਹੋਵੇ ਪਰ ਜਿਹੜੇ ਛੁਰਲੀ ਛੱਡ ਮਹਿਕਮੇ ਦੇ ਆਗੂਆ ਉਹਨਾਂ ਨੇ ਕਰਤੂਤਾਂ ਇਹ ਵੀ ਕੀਤੀਆਂ ਉਹਨਾਂ ਨੂੰ ਪੁੱਛਦਾ ਕੋਈ ਨਹੀਂ ਪਰ ਗੱਲ ਹੈ ਜੀ ਕਿ ਉਹਨਾਂ ਦੀ ਜ਼ਹਿਨੀयत ਦਾ ਪ੍ਰਗਟਾਵਾ ਹੋਇਆ ਇਸ ਮਾਹੌਲ ਦੇ ਵਿੱਚ ਇੱਕ ਦੂਜੇ ਨੂੰ ਠੁਮਣਾ ਵੀ ਬੜੇ ਲੋਕਾਂ ਨੇ ਦਿੱਤਾ ਇਸ ਮਾਹੌਲ ਦੇ ਵਿੱਚ ਇੱਕ ਦੂਜੇ ਨੂੰ ਆਰਾਮ ਵੀ ਬੜਿਆਂ ਨੇ ਲਾਈਆਂ ਇਸ ਮਾਹੌਲ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਚਟਕਾਰੇ ਵੀ ਬੜਿਆਂ ਨੇ ਲਏ ਰੀਲਾਂ ਵੀ ਬੜਿਆਂ ਨੇ ਪਾਈਆਂ ਤੇ ਬੜਾ ਕੁਝ ਤਮਾਸ਼ਾ ਬਣਾ ਕੇ ਰੱਖਿਆ ਆਪਾਂ ਜੰਗ ਤਮਾਸ਼ਾ ਨਹੀਂ ਹੁੰਦੀ ਜੇ ਜੰਗ ਲੱਗ ਜਾਂਦੀ ਤਾਂ ਪਤਾ ਲੱਗਣਾ ਸੀ ਵੀ ਭਾਈ ਜੰਗ ਦਾ ਡਰ ਕੀ ਹੁੰਦਾ ਜੰਗ ਦੀ ਪੀੜ ਕੀ ਹੁੰਦੀ ਆ ਸ਼ੁਕਰ ਮਨਾਓ ਇਹ ਜੰਗ ਖਤਮ ਹੋ ਗਈ ਵਦਨ ਤੋਂ ਪਹਿਲਾਂ ਹੀ ਮੁੱਕ ਗਈ ਤੇ ਆਪਾਂ ਚਲੋ 트ੰਪ ਨੂੰ ਬਹੁਤ ਸਾਰੀਆਂ ਗੱਲਾਂ ਦੇ ਕਰਕੇ ਮੈਂ ਨਿੱਜੀ ਤੌਰ ਤੇ ਵੀ ਕਹਿੰਦਾ ਵੀ ਬੰਦੇ ਨੂੰ ਤਾਨਾਸ਼ਾਹੀ ਰਵਈਆ ਨਹੀਂ ਹੋਣਾ ਚਾਹੀਦਾ ਜਦੋਂ ਤੋਂ ਆਇਆ ਲੋਕਾਂ ਨੂੰ ਵੰਜਦੇ ਉੱਤੇ ਟੰਗਿਆ ਕਦੇ ਟੈਰਫ ਵਧਾ ਦੇਣਾ ਕਦੇ ਆਹ ਗੱਲ ਕਰ ਦੇਣੀ ਆ ਕਦੇ ਨੌਕਰੀਆਂ ਤੋਂ ਕੱਢ ਦੇਣਾ ਕਦੇ ਮੈਂ ਇਮੀਗ੍ਰੇਸ਼ਨ ਚਾਹ ਤਬਦੀਲੀ ਕਰ ਦੇਣੀ ਆ ਪਰ ਉਹਨੇ ਆ ਸਿਆਣਪ ਦਾ ਕੰਮ ਕੀਤਾ ਕਿ ਦੋ ਦੇਸ਼ਾਂ ਦੀ ਜੰਗ ਲਗਦੀ ਲਗਦੀ ਰੁਕਵਾ ਦਿੱਤੀ ਆ ਤੇ ਜੇ ਕਿਤੇ ਇਹ ਜਿਹੜੀ ਹੁਣ ਸਾਹਮਣੇ ਆਈ ਆ ਖਬਰ ਵੀ ਭਾਈ ਉਹਨਾਂ ਨੇ ਇਹ ਸਾਰਾ ਕੁਝ ਰੋਕ ਦਿੱਤਾ ਦੋਵਾਂ ਦੇਸ਼ਾਂ ਨੇ ਇਸ ਗੱਲ ਦੇ ਉੱਤੇ ਸਹਿਮਤੀ ਪ੍ਰਗਟਾ ਦਿੱਤੀ ਆ ਕਿ ਅਸੀਂ ਇੱਕ ਦੂਜੇ ਉੱਤੇ ਹਮਲਾ ਨਹੀਂ ਕਰਾਂਗੇ ਜੇ ਭਾਈ ਇਹ ਗੱਲ ਦੇ ਉੱਤੇ ਸਹਿਮਤੀ ਨਾ ਬਣਦੀ ਤਾਂ ਅੱਜ ਵੀ ਕਈ ਥਾਵਾਂ ਦੇ ਉੱਤੇ ਬੰਬ ਡਿੱਗਣੇ ਸਨ ਅੱਜ ਵੀ ਕਈ ਥਾਵਾਂ ਤੇ ਸ਼ਾਇਦ ਡਰੋਨ ਡਿੱਗਦੇ ਫਿਰ ਆਪਾਂ ਵੇਖਣਾ ਸੀਗਾ ਸੋਸ਼ਲ ਮੀਡੀਆ ਦੇ ਉੱਤੇ ਤੇ ਫੋਨ ਕਰ ਕਰ ਪੁੱਛਣਾ ਸੀਗਾ ਕਿਵੇਂ ਹੈ ਭਾਈ ਇਧਰਲਾ ਮਾਹੌਲ ਕਿਵੇਂ ਆ ਫਿਰ ਜੋ ਆਪਾਂ ਭੱਜੇ ਨੱਠੇ ਫਿਰਦੇ ਹੁੰਨੇ ਆ ਪਰ ਗੱਲ ਇਹ ਜੀ ਕਿ ਸੁੱਖ ਮਨਾਓ ਵਾਹਿਗੁਰੂ ਦਾ ਸ਼ੁਕਰ ਕਰੋ ਅੱਲਾ ਦਾ ਸ਼ੁਕਰ ਕਰੋ ਭਗਵਾਨ ਦਾ ਸ਼ੁਕਰ ਕਰੋ ਵੀ ਭਾਈ ਇਹ ਸਭ ਕੁਝ ਰੁਕ ਗਿਆ ਮਰਨ ਤੋਂ ਬਚ ਗਏ ਆ ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਪਰ ਫਿਰ ਇੱਥੇ ਇੱਕ ਗੱਲ ਮੁੱਕਦੀ ਆ ਅਤਵਾਦ ਮੁਕਣਾ ਚਾਹੀਦਾ ਤਮਾਸ਼ੀ ਬੀਨਾ ਨੇ ਕੋਈ ਹੋਰ ਮੌਕਾ ਲੱਭ ਲੈਣਾ ਉਹਨਾਂ ਨੇ ਕੋਈ ਨਾ ਕੋਈ ਬੇਸੁਰਾ ਜਿਹਾ ਗਵਈਆ ਫੜ ਲੈਣਾ ਕਿਸੇ ਨਾ ਕਿਸੇ ਨੇਤਾ ਦੀ ਲੱਤ ਫੜ ਲੈਣੀ ਆ ਕੋਈ ਨਾ ਕੋਈ ਹੋਰ ਠੋਲੂ ਛੱਡ ਮਹਿਕਮੇ ਵਿੱਚ ਆ ਜਾਣਗੇ ਪਰ ਗੱਲ ਇਹ ਜਿਕੇ ਇਸ ਮਾਮਲੇ ਦੇ ਉੱਤੇ ਜਿਨ੍ਹਾਂ ਨੇ ਤਮਾਸ਼ੇ ਕੀਤੇ ਉਹਨਾਂ ਦਾ کردار ਵੀ ਨੰਗਾ ਹੋਇਆ ਤੇ ਸਾਡੇ ਨੈਸ਼ਨਲ মিডিਏ ਦਾ کردار ਜਿਸ ਤਰੀਕੇ ਨਾਲ ਸਾਹਮਣੇ ਆਇਆ ਉਹਨੇ ਦੁਨੀਆ ਪਰ ਨੂੰ ਚਾਨਣ ਕਰਤਾ ਵੀ ਇਹ ਲਾਹਣਤੀ ਲੋਕ ਹੈਗੇ ਕਿਹੋ ਜੇ ਆ ਇਸ ਮੌਕੇ ਦੇ ਉੱਤੇ ਜਿਹੜੇ ਜਿਹੜੇ মিডিਆ ਪਰਸਨ ਨੇ ਵਧੀਆ ਕੰਮ ਕੀਤਾ ਉਹਦੇ ਬਾਰੇ ਮੇਰਾ ਖਿਆਲ ਵੀ ਲੋਕ ਜਾਣਦੇ ਆ ਜਦੋਂ ਜੰਗ ਲੱਗੀ ਹੋਵੇ ਜਾਂ ਜੰਗ ਦਾ ਮਾਹੌਲ ਹੋਵੇ ਲੋਕਾਂ ਵਿੱਚ ਦਹਿਸ਼ਤ ਹੋਵੇ ਉਦੋਂ ਗੱਲ ਨੂੰ ਘਟਾ ਕੇ ਪੇਸ਼ ਕਰੀਦਾ ਜਾਂ ਜਿੰਨੀ ਕੁ ਹੋਵੇ ਉਵੇਂ ਪੇਸ਼ ਕਰੀਦੀ ਆ ਅੱਗ ਨਹੀਂ ਭਾਂਬੜ ਨਾਲ ਚੱਕ ਕੇ ਖਬਰਾਂ ਨਹੀਂ ਪੇਸ਼ ਕਰੀਦੀਆਂ ਡਰੇ ਹੋਏ ਲੋਕਾਂ ਨੂੰ ਐ ਨਹੀਂ ਦਰਸਾਈਦਾ ਵੀ ਤੁਸੀਂ ਤਾਂ ਮਰਨ ਲੱਗੇ ਹੋ ਕਿਸੇ ਵੀ ਵੇਲੇ ਤੁਹਾਡੀ ਪੁੜਪੜੀ 'ਚ ਗੋਲੀ ਵੱਜ ਜਾਣੀ ਆ ਇਹ ਮੀਡੀਆ ਦੇ ਸਾਡੇ ਅੰਗਾਣੇ ਦਿਖਾਇਆ ਤੇ ਦੁੱਖ ਇਸ ਗੱਲ ਦਾ ਕਿ ਭਾਰਤ ਦੇ ਲੋਕ ਇਹਨਾਂ ਨੂੰ ਹੀ ਪ੍ਰਾਈਮ ਟਾਈਮ ਵਾਲੇ ਕਹਿੰਦੇ ਆ ਇਹਨਾਂ ਲੋਕਾਂ ਨੂੰ ਹੀ ਇਹ ਗੱਲ ਕਹਿੰਦੇ ਵੀ ਭਾਈ 9 ਤੋਂ 10 ਵਜੇ ਦਾ ਸਮਾਂ ਜਿਹੜਾ ਉਹ ਦੇਸ਼ ਦੇ ਬਾਰੇ ਜਾਣਕਾਰੀ ਲੈਣ ਦਾ ਇਹ ਤੁਹਾਡੇ ਘਰਾਂ ਦੇ ਵਿੱਚ ਪਿੱਟਣੇ ਪਵਾਉਂਦੇ ਆ ਤੁਹਾਡੀ ਸੁਰਤ ਮਾਰ ਦਿੰਦੇ ਆ ਤੇ ਜੇ ਤੁਹਾਨੂੰ ਹਲੇ ਵੀ ਨਹੀਂ ਪਤਾ ਤੇ ਫਿਰ ਤੁਹਾਡਾ ਕੁਝ ਨਹੀਂ ਹੋ ਸਕਦਾ ਫਿਰ ਭਾਰਤ ਵਸਗਾ ਨੇ ਕੋਈ ਆਪਦੀ ਜੰਗ ਲਾਈ ਰੱਖਣੀ ਆ ਸੋ ਜਿਨ੍ਹਾਂ ਦੀ ਜੀਭਾਂ ਰਾਹੀਂ ਜੰਗ ਲੱਗੀ ਆ ਉਹ ਜਾਰੀ ਰਹੂਗੀ ਜਿਹੜੇ ਵੈਸੇ ਇੱਕ ਦੂਜੇ ਦਾ ਸਿਰ 파ੜਦ ਨੂੰ ਫਿਰਦੇ ਉਹ 파ੜਦੇ ਰਹਿਣਗੇ ਪਰ ਦੋਵਾਂ ਦੇਸ਼ਾਂ ਦੇ ਵੱਲ ਬੰਬਾਰੀ ਦਾ ਕੰਮ ਆ ਜਿਹੜਾ ਬੰਦ ਹੋ ਜਾਣਾ ਜਿਵੇਂ ਕਿ ਹੁਣ ਦੀਆਂ ਖਬਰਾਂ ਕਿਸੇ ਗੱਲ ਦੇ ਬਾਰੇ ਦਾਵਾ ਨਹੀਂ ਕਰ ਸਕਦੇ ਪਰ ਜਿਵੇਂ ਕਿ ਹੁਣ ਤੱਕ ਦੀਆਂ ਖਬਰਾਂ ਇਹਨਾਂ ਨੇ ਸਾਰਾ ਕੁਝ ਦੱਸ ਦਿੱਤਾ ਮੇਰੀ ਫੇਰ ਜਾਂਦੇ ਜਾਂਦੇ ਬੇਨਤੀ ਇਹ ਆ ਜੀ ਨਿਊਜ਼ ਵਾਲਿਆਂ ਨੂੰ ਆਪਣੇ ਐਂਕਰ ਹੁਣ ਕਰਾਚੀ ਦੇ ਵੱਲ ਜਾਂ ਲਾਹੌਰ ਦੇ ਵੱਲ ਸ਼ਿਫਟ ਕਰ ਦੇਣੇ ਚਾਹੀਦੇ ਉੱਥੇ ਸਟੂਡੀਓ ਖੁੱਲੋ ਬੜੇ ਸੋਹਣੇ ਉੱਥੇ ਖੜੇ ਡਾਂਸ ਕਰੀ ਜਾਓ ਡਰਾਮਾ ਕਰੀ ਚੱਲੋ ਨੌਟੰਕੀ ਪੇਸ਼ ਕਰੋ ਕਿਉਂਕਿ ਤੁਹਾਡੇ ਹੀ ਖਬਰਾਂ ਦੇ ਮੁਤਾਬਕ ਆ ਤੁਹਾਡੇ ਬੁਲੇਟਿਨਾਂ ਦੇ ਮੁਤਾਬਕ ਆ ਵੀ ਉਹਨੂੰ ਕਬਜ਼ੇ ਦੇ ਵਿੱਚ ਲੈ ਲਿਆ ਜਿਹੜਾ ਉੱਥੋਂ ਦਾ ਫੌਜ ਮੁਖੀ ਆ ਉਹਨੂੰ ਬੰਦੀ ਬਣਾ ਲਿਆ ਤੁਹਾਡੇ ਕਹਿਣ ਮੁਤਾਬਕ ਹੀ ਆ ਜਿਹੜਾ ਰਿਪਬਲਿਕ ਨਿਊਜ਼ ਆ ਉਹਨੂੰ ਵੀ ਮੇਰੀ ਬੇਨਤੀ ਆ ਵੀ ਭਾਈ ਤੁਸੀਂ ਵੀ ਆਪਦੇ 2-4 ਦਫ਼ਤਰ ਉਧਰ ਬਣਾ ਲਓ ਕਿਉਂਕਿ ਕਬਜ਼ੇ ਦੇ ਵਸ਼ਤਾ ਹੁਣ ਲੈ ਹੀ ਲਿਆ ਉਧਰਲੇ ਨੂੰ ਬੇਨਤੀ ਇਧਰ ਵੀ ਇਧਰ ਤਬਾਈਆਂ ਤੋਠੀ ਖੜੀਆਂ ਸੀ ਵੀ ਜਿੱਥੇ ਕਿ ਤਬਾਈ ਤੁਹਾਨੂੰ ਵੱਧ ਦਿਸਦੀ ਆ ਰੜਾ ਥਾਂ ਜਿੱਥੇ ਉੱਥੇ ਆ ਕੇ ਤੁਸੀਂ ਵੀ ਦਫ਼ਤਰ ਬਣਾ ਲਓ ਸੋ ਤੁਹਾਡੇ ਚਿਹਰੇ ਨੰਗੇ ਹੋਗੇ ਤੁਹਾਡੇ ਕਰਦਾਰ ਨੰਗੇ ਹੋਗੇ ਜੰਗ ਦੀ ਇਸ ਦਹਿਸ਼ਤ ਨੇ ਬ ਆਪਾ ਪੱਲੇ ਬੰਨ ਕੇ ਰੱਖੀ ਗਈ ਹਾਂਜੀ ਯਈਆ ਬੜੀ ਪਿਆਰੀ ਗੱਲ ਕੀਤੀ ਇਹ ਸਵਰਨ ਟਹਿਣਾ ਜੀ ਨੇ ਕਿ ਪਹਿਲੇ ਤਾਂ ਸਭ ਤੋਂ ਪਹਿਲਾਂ ਯਈਆ ਪਰ ਆਪਦਾ ਸ਼ੁਕਰ ਅਦਾ ਕਰਨੇ ਆ ਕਿ ਇਹ ਜੰਗਬੰਦੀ ਹੋ ਗਈ 7 ਮਈ ਤੋਂ ਸ਼ੁਰੂ ਹੋਇਆ ਹੋਇਆ ਜਿਹੜਾ ਇਹ ਸਿਆਪਾ ਸੀ ਅੱਜ ਤਕਰੀਬਨ ਖਤਮ ਹੋ ਗਿਆ ਤੇ ਅੱਲਾ ਦਾ ਬੜਾ ਕਰਮ ਹੋ ਗਿਆ ਅਸੀਂ ਵੀ ਕਈ ਦਿਨ ਵੀਡੀਓ ਨਹੀਂ ਅਪਲੋਡ ਕੀਤੀ ਸਿਰਫ ਇਸ ਵਜ੍ਹਾ ਤੋਂ ਅਸੀਂ ਆਖਾਗੇ ਮਾਮਲਾ ਰਫਾ ਦਫਾ ਇੱਕ ਵਾਰੀ ਹੋ ਜਾਵੇ ਉਹ ਜਿਹੜੀ ਸਵਾਰਨਟਾ ਰਾ ਜੀ ਨੇ ਕੀਤੇ ਕਿ ਬਈ ਬੜੀਆਂ ਲੋਕਾਂ ਨੇ ਚਵਲਾ ਮਾਰੀਆਂ ਪਰ ਅਸੀਂ ਉਹਨਾਂ ਦੇ ਵਿੱਚ ਨਹੀਂ ਸ਼ਾਮਲ ਹੋਏ ਕਿ ਜਿਨ੍ਹਾਂ ਲੋਕਾਂ ਨੇ ਚਵਲਾ ਮਾਰੀਆਂ ਅਸੀਂ ਕੋਈ ਅਸਲੀ ਚਾਹ ਨਹੀਂ ਮਾਰੀ ਅਸੀਂ ਇਹ ਲੋਕ ਸਤ ਦੇ ਵਾਸਤੇ ਆਏ ਨਹੀਂ ਕਿਉਂਕਿ ਕਿਉਂਕਿ ਸਾਨੂੰ ਪਤਾ ਕਿ ਇਸ ਤਰ੍ਹਾਂ ਦੇ ਮੋਖਿਆਂ ਦੇ ਸੋਸ਼ਲ ਮੀਡੀਆ ਬਹੁਤ ਝੂਠ ਬੋਲਦਾ ਤੇ ਸਾਡਾ ਚੈਨਲ ਇਸ ਚੀਜ਼ ਤੋਂ ਬਰੀ ਇਸ ਚੀਜ਼ ਤੋਂ ਆਜ਼ਾਦ ਹੈ ਕਿ ਅਸੀਂ ਕਿਸੇ ਨੂੰ ਝੂਠ ਤੇ ਬਿਲਕੁਲ ਹੀ ਨਹੀਂ ਦੱਸਦੇ ਬਿਲਕੁਲ ਸਾਡੀ ਕੋਸ਼ਿਸ਼ ਹੈ ਹੁੰਦੀ ਹੈ ਫਿਰ ਬੇਸਿਕਲੀ ਸਾਡਾ ਚੈਨਲ ਵੀ ਜ਼ਰਾ ਮਸਬੀ ਹੈ ਮਸਬੀ ਹੈ ਧਾਰਮੇਕ ਤੇ ਫਿਰ ਦੂਸਰਾ ਕੋਈ ਵੀ ਧਰਮ ਝੂਠ ਫਲਾ ਦੀ ਇਜਾਜ਼ਤ ਨਹੀਂ ਦਿੰਦਾ ਅਸਲੀ ਕਿਉਂਕਿ ਜਿਹੜਾ ਮੇਨਸਟ੍ਰੀਮ ਮੀਡੀਆ ਸੀ ਤੇ ਸੋਸ਼ਲ ਮੀਡੀਆ ਸੀ ਨਾ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਜੀ ਨਿਊਜ਼ ਹੋ ਗਿਆ ਜਾਂ ਤੁਸੀਂ ਉਧਰ ਲਾ ਲੋ ਕਿ ਜਿਵੇਂ ਪਬਲਿਕ ਹੋ ਗਿਆ ਇਹ ਸਾਰੇ ਚੈਨਲ ਜਿਹੜੇ ਨਾ ਇਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਮਸਲਾ ਕ੍ਰੀਏਟ ਕੀਤਾ ਬਸ ਇਹ ਜਦੋਂ ਵੀ ਤੁਸੀਂ ਸੋਸ਼ਲ ਮੀਡੀਆ ਜਾਂ ਮੀਡੀਆ ਲਾਉਂਦੇ ਸੀ ਜਾਂ YouTube ਤੇ ਖੋਲਦੇ ਸੀ ਤੇ ਬਸ ਇਹ ਸੀ ਕਿ ਵੀ ਸਲਾਮਾਬਾਦ ਫਤਾ ਹੋ ਗਿਆ ਉਹ ਸਾਡਾ ਜਿਹੜਾ ਕਰਾਚੀ ਫਤਾ ਹੋ ਗਿਆ ਆਸਮੁਨੀਰ ਨੂੰ ਫੜ ਲਿਆ ਹਾਫੇ ਨੂੰ ਇੱਕ ਐਸਾ ਸੀ ਪਾਸਲਾ ਆ ਰਿਹਾ ਕਿ ਜਿਹੜਾ ਫੜਿਆ ਗਿਆ ਇਹੋ ਜੀਆਂ ਖਬਰਾਂ ਆਣੀਆਂ ਸੀ ਤੇ ਹਾਲਾਂਕਿ ਸਾਨੂੰ ਦੋਸਤ ਮੈਸੇਜ ਕਰਦੇ ਸੀ ਕਿ ਕੀ ਹਾਲ ਹੈ ਤੇ ਅਸੀਂ ਇਹ ਹੀ ਕਹਿਦਾ ਸੀ ਕਿ ਬਹੁਤ ਅੱਛਾ ਹੈ ਦੇ ਬੋਸ ਫਰ ਸਕੂਨ ਮਾਹੌਲ ਹੈ ਤੁਸੀਂ ਰੱਬ ਦਾ ਸ਼ੁਕਰ ਅਦਾ ਕਰਦੇ ਰਹਿਣਾ ਚਾਹੀਦਾ ਬੰਦੇ ਨੂੰ ਅਮਨ ਸਕੂਨ ਸ਼ਾਂਤੀ ਚ ਰਹਿਣਾ ਚਾਹੀਦਾ ਇਸ ਤਰ੍ਹਾਂ ਦੇ ਮੌਕਿਆਂ ਤੇ ਤੁਸੀਂ ਜ਼ਬਾਨ ਤੇ ਚਸਕੇ ਨਹੀਂ ਲਾਣੇ ਚਾਹੀਦੇ ਬਲਕਿ ਰੱਬ ਦੇ ਅੱਗੇ ਫਰਿਆਦ ਅਰਦਾਸ ਕਰਨੀ ਚਾਹੀਦੀ ਕਿ ਮਾਲਕਾ ਇਸ ਕੰਮ ਤੋਂ ਬਚਾ ਲੈ ਕਿਉਂਕਿ ਦੁਨੀਆ ਦੇ ਜਿੰਨੀਆਂ ਵੀ ਕੋਮਾਂ ਨੇ ਯਾ ਯਾ ਤਰੱਕੀ ਕੀਤੀ ਹੈ ਉਹ ਅਮਨ ਸਕੂਨ ਸ਼ਾਂਤੀ ਨਾਲ ਹੀ ਕੀਤੀ ਹੈ ਉਹ ਗਵਾਂਡੀਆਂ ਨਾਲ ਉਹਨਾਂ ਨੇ ਅچھے ਤਾਲੁਕਤ ਬਣਾ ਕੇ ਕੀਤੀ ਹੈ ਲੇਕਿਨ ਦੁਨੀਆ ਦੇ ਜਿੰਨੀਆਂ ਵੀ ਕੋਮਾਂ ਪਿੱਛੇ ਨੇ ਨਾ ਉਹਨਾਂ ਨੇ ਆਪਣੇ ਤੇ ਆਪਣੇ ہمسਾਇਆ ਗਵਾਂਡੀਆਂ ਬਾਰਡਰਾਂ ਦੇ ਜਿੰਨੇ ਵੀ ਲੋਕ ਹੈ ਉਹਨਾਂ ਨੂੰ ਤੰਗ ਕੀਤਾ ਜਿਨ੍ਹਾਂ ਦੇ ਵਜ੍ਹਾ ਤੋਂ ਨਾ ਉਹ ਆਪ ਅੱਗੇ ਜਾਂਦੇ ਨੇ ਤੇ ਉਹ ਨਾ ਦੂਸਰੇ ਨੂੰ ਅੱਗੇ ਜਾਂਦ ਦਿੰਦੇ ਨੇ ਤੇ ਮੈਂ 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 ਇੱਕ ਗੱਲ ਐਡ ਇਥੇ ਕਰਨੀ ਸੀ ਕਿ ਯਾਇਆ ਇਹ 2-4 ਦਿਨ ਦੀ ਚਪ ਕਲੈਸ਼ ਜਾਂ ਜੋ ਵੀ ਇੱਥੇ ਪੇਸ਼ ਜੋ ਵੀ ਇੱਥੇ ਰੋਲਾ ਪੈਂਦਾ ਰਿਹਾ ਜੰਗ ਦੇ ਬਾਰੇ ਇਸ ਤੋਂ ਮੁਲਕਾਂ ਨੇ ਜ਼ਰੂਰ ਇਹ ਸਬਕ ਲਿਆ ਹੋਣਾ ਕਿ ਇੰਦੇ ਜ ਫਾਇਦਾ ਕੋਈ ਨਹੀਂ ਫਾਇਦਾ ਕੋਈ ਨਹੀਂ ਤੇ ਉਹ ਲੋਕਾਂ ਨੇ ਜਿਹੜੇ ਇਹ ਫੇਕ ਨਿਊਜ਼ ਆ ਫਲਾਉਂਦੇ ਤੇ ਐਵੇਂ ਜਜ਼ਬਾਤ ਨੂੰ ਲੋਕਾਂ ਦੇ ਨੂੰ ਉਭਾਰਦੇ ਸੀ ਕਈ ਹਾਂਜੀ ਕਈ ਲੋਕ ਡਰ ਵੀ ਗਏ ਇੰਨਾ ਡਰ ਵੀ ਬਿਲਕੁਲ ਜਾਗਦੋਦੀ ਨਾ ਜ਼ਿਕਰੀਆ ਜਿਸ ਤਰ੍ਹਾਂ ਕੁਝ ਲੋਕਾਂ ਨੇ ਕਿਹਾ ਜੀ ਇਹ ਵਰਲਡ ਵਾਰ 3 ਬਣਾਈ ਜਾ ਰਹੀ ਸੀ ਕੁਝ ਬਣਾਈ ਜਾ ਰਹੀ ਸੀ ਤੇ ਇੰਦੇ ਚ ਦੇਰ ਨਹੀਂ ਲੱਗਦੀ ਇਹ ਵਰਲਡ ਵਾਰ 3 ਵੀ ਬਣ ਸਕਦੀ ਸੀ ਕਿਉਂਕਿ ਇੱਕ ਹਲਕੀ ਜੀ ਗਲਤੀ ਹੁੰਦੀ ਹੈ ਇੱਕ ਛੋਟੀ ਜੀ ਗਲਤੀ ਹੁੰਦੀ ਹੈ ਜਿੱਥੋਂ ਜੰਗ ਛੇੜਦੀ ਹੈ ਤੇ ਦੁਨੀਆ ਦੀਆਂ ਸਾਰੀਆਂ ਜੰਗਾਂ ਛੋਟੀਆਂ ਜੀਆਂ ਗਲਤੀਆਂ ਤੋਂ ਹੀ ਸਟਾਰਟ ਹੁੰਦੀਆਂ ਨੇ ਤੇ ਮੁੜ ਕੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਏ ਲੋਕ ਗਲਤੀ ਹੁੰਦੀ ਹੈ ਫਿਰ ਬਲੰਡਰ ਬਣ ਜਾਂਦੇ ਨੇ। ਬਲੰਡਰ ਬਣ ਜਾਂਦਾ ਤੇ ਹੋਰ ਹੀ ਗੱਲ ਆਮ ਲੋਕਾਂ ਤੇ ਯਈਆ ਸਭ ਤੋਂ ਵੱਡੀ ਗੱਲ ਇਹ ਵੇ ਕਿ ਸ਼ੁਕਰ ਹੈ ਅੱਲਾ ਦਾ ਕਿ ਇੱਧਰ ਵੀ ਪੰਜਾਬ ਸੀ। ਮੈਂ ਯਈਆ ਰਾਤੀ ਪੜਦਾ ਪਿਆ ਸੀ ਕਿ ਪਾਕਿਸਤਾਨ ਦਾ ਜਿਹੜਾ ਪੰਜਾਬ ਹੈ ਨਾ ਉਹ ਇੰਡੀਆ ਦੇ ਨਾਲ 2200 ਤਕਰੀਬਨ ਕਿਲੋਮੀਟਰ ਲੱਗਦਾ ਟੋਟਲ ਪਾਕਿਸਤਾਨ ਦੇ ਨਾਲ ਇੰਡੀਆ ਦਾ ਜਿਹੜਾ ਉਹ ਲੱਗਦਾ ਨਾ ਬਾਰਡਰ ਸ਼ੇਅਰ ਕਰਦਾ ਉਹ 2300 ਕਿਲੋਮੀਟਰ ਦਾ ਸ਼ੀਅਰ ਕਰਦਾ 2300 ਕਿਲੋਮੀਟਰ ਹੈ ਤੇ ਜਿੰਨੇ ਵਿੱਚ ਪੰਜਾਬ ਤਕਰੀਬਨ 2000 ਦੇ ਕਰੀਬ ਤੇ ਪੰਜਾਬ ਪੰਜਾਬ ਦਾ ਇਹ ਬਾਕੀ ਕੁਝ ਏਰੀਆ ਕਸ਼ਮੀਰ ਦਾ ਕਸ਼ਮੀਰ ਦਾ ਤੇ ਕੁਝ ਸਾਡੇ ਵਾਲਾ ਏਰੀਆ ਕੁ ਥੋੜਾ ਜਿਹਾ ਸ਼ੁਰੂ ਹੋ ਜਾਂਦਾ ਰਾਜਸਥਾਨ ਮੇ ਲੇਕਿਨ ਜ਼ਿਆਦਾਤਰ ਪੰਜਾਬ ਹੀ ਲੱਗਦਾ ਕਿੰਨਾ ਇਹ ਨੁਕਸਾਨ ਹੋਸੇ ਹੋਰ ਸੀ ਖਾਸ ਕਰ ਪੰਜਾਬੀਆਂ ਦਾ ਤੇ ਰੱਬ ਅਗੇ ਅਰਦਾਸ ਕਰਦੇ ਨੇ ਅੱਲਾਹ ਅੱਲਾਹ ਕਰ ਗਏ ਇਹ ਮਾਮਲਾ ਦਾ ਫਾਇਦਾ ਫਾ ਹੋਇਆ ਤੇ ਦੋਸਤੋ ਇਨਸ਼ਾਅੱਲਾ ਅੱਜ ਤੋਂ ਰੈਗੂਲਰ ਸਾਡੀਆਂ ਵੀਡੀਓ ਆਣਗੀਆਂ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ ਅਗਰ ਵੀਡੀਓ ਪਸੰਦ ਆਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ ਤੇ ਅਗਰ ਦੋਸਤ ਕਮੈਂਟ ਦੇ ਵਿੱਚ ਜ਼ਰੂਰ ਸਾਡੇ ਨਾਲ ਦੁਬਾਰਾ ਜੁੜੋ ਤੁਸੀਂ ਸਾਨੂੰ ਸਾਨੂੰ ਕਮੈਂਟ ਕਰੋ ਤਾਂ ਕਿ ਹੋਰ ਗੱਲ ਕਿ ਤੁਸੀਂ ਅਗਰ ਇਹੋ ਜਿਹੇ ਤਮਾਸ਼ੇ ਨੂੰ ਪਸੰਦ ਨਹੀਂ ਕਰਦੇ ਤਾਂ ਫਿਰ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਜੇ ਕਿਉਂਕਿ ਇਹ ਚੀਜ਼ਾਂ ਦੁਨੀਆ 'ਚ ਕੋਈ ਵੀ ਜੰਗ ਨੂੰ ਪਸੰਦ ਨਹੀਂ ਕਰਦਾ ਤੇ ਉਮੀਦ ਹੈ ਕਿ ਜਿਹੜੇ ਸਾਡੇ ਦੇਖਣ ਵਾਲੇ ਨੇ ਉਹ ਬਹੁਤ ਮਤਲਬ ਕਿ ਜ਼ਬਰਦਸਤ ਅੱਛੇ ਲੋਕ ਨੇ ਸੋਚਿਏ ਲੋਕ ਨੇ ਕਿਉਂਕਿ ਅਸੀਂ ਮੈਸੇਜਾਂ ਦੇ ਗੱਲ ਹੁੰਦੀ ਰਹਿੰਦੀ ਸਾਡੀ ਤੇ ਉਮੀਦ ਹੈ ਕਿ ਉਹ ਇਸ ਚੀਜ਼ ਤੋਂ ਖੁਸ਼ ਹੋਏ ਨੇ ਕਿ ਉਹਨਾਂ ਦੇ ਦਿਲ ਨੂੰ ਸਕੂਨ ਪੁੱਜ ਜਾਏ ਕਿ ਸ਼ੁਕਰ ਹੈ ਇਹ ਜੋ ਵੀ ਸਿਆਸਤਦਾਨਾਂ ਦਾ ਜਾਂ ਜਿਹੜੇ ਆਗੂ ਨੇ ਉਹਨਾਂ ਦਾ ਇਹ ਮਤਲਬ ਕਿ ਫਾਇਦਾ ਖਤਮ ਹੋਇਆ ਤੇ ਇੱਕ ਆਮ ਲੋਕਾਂ ਨੂੰ ਸਕੂਨ ਮਿਲਿਆ ਕਿਉਂਕਿ ਮਰਨਾ ਆਮ ਬੰਦੇ ਨੇਵੇਂ ਉਹਨਾਂ ਨੇ ਨਹੀਂ ਮਰਨਾ ਮਰਨਾ ਆਮ ਬੰਦੇ ਨੇ ਇਧਰ ਬੰਬ ਡਿਗੇਗਾ ਤੇ ਇਧਰ ਲੋਕ ਮਰਨਗੇ ਉਧਰ ਬਾਬੜੀਗੇਗਾ ਤੇ ਆਮ ਲੋਕ ਸਿਵਿਲਿਅਨ ਜੀ ਮਰਨਗੇ ਹਾਂ ਮਿਲਨੇ ਆ ਦੋਸਤ ਨਵੀਂ ਵੀਡੀਓ ਨਾਲ ਅੱਲਾਹ ਨੇ